ਨੁਹਾਰ ਦੇ ਵਿੱਚ ਉਮੀਦ ਕਰਦੇ ਹਾਂ ਕਿ ਕੌਮ ਦੀ ਨੁਹਾਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਨੂੰ ਰਿਜ਼ਲਟ ਦਿਸੂਗਾ? ਕੀ ਜਿਹੜੇ ਪ੍ਰਯਾਸ ਅਸੀਂ ਕਰ ਰਹੇ ਹਾਂ, ਕਿ ਇਹਨਾਂ ਪ੍ਰਯਾਸਾਂ ਦੇ ਨਾਲ ਪਰਿਵਰਤਨ ਦੀ ਲਹਿਰ ਖੜੀ ਹੋਊਗੀ? ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ।
ਕਿਉਂਕਿ ਉਹਦਾ ਮੁੱਖ ਏਜੰਡਾ ਜਿਹੜਾ ਹੈ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦਾ, ਉਹ ਹੈ ਐਜੂਕੇਸ਼ਨ ਦਾ, ਸਿੱਖਿਆ ਦੇ ਪ੍ਰਚਾਰ ਪ੍ਰਸਾਰ ਦਾ।
ਜੀ।
ਔਰ ਜਿਹੜਾ ਪ੍ਰਚਾਰ ਪ੍ਰਸਾਰ ਹੈ, ਇਹ ਕਿਸ ਤਰੀਕੇ ਦੇ ਨਾਲ, ਕਿਸ ਤਰ੍ਹਾਂ ਨੁੱਕੜ ਮੀਟਿੰਗਾਂ ਕਰਨੀਆਂ, ਕਿਸ ਤਰ੍ਹਾਂ ਪਿੰਡ-ਪਿੰਡ 'ਚ ਜਾਣਾ। ਇਹ ਨਹੀਂ ਕਿ ਅਸੀਂ ਸਾਲ ਦੇ ਵਿੱਚ ਇਹੀ ਦੋ ਦਿਨ ਦਾ ਪ੍ਰੋਗਰਾਮ ਕਰਦੇ ਹਾਂ।
ਜੀ।
ਜੀ, ਇਹ ਤਾਂ ਦੋ ਦਿਨ ਪੜ੍ਹੇ ਲਿਖੇ ਵੀ ਲੋਕ ਹੁੰਦੇ ਆ, ਜਿਹੜੇ ਬੱਚੇ ਮਾਂ-ਬਾਪ ਅਨਪੜ੍ਹ ਆ, ਬੱਚੇ ਪੜ੍ਹ ਰਹੇ ਆ, ਉਹ ਲੋਕ ਵੀ ਹੁੰਦੇ ਆ।
ਜੀ।
ਅਸੀਂ ਉਹਨਾਂ ਦਾ ਇੱਕ ਸੁਮੇਲ ਕਰਾਈਦਾ ਤਾਂ ਕਿ ਜਿਹੜੇ ਪੜ੍ਹੇ ਲਿਖੇ ਲੋਕਾਂ ਵੱਲ ਜਿਹੜੇ ਅਨਪੜ੍ਹ ਰਹਿ ਗਏ ਉਹ ਦੇਖਣ, ਉਹਨਾਂ 'ਚ ਇਹ ਗੱਲ ਆਵੇ ਅਸੀਂ ਵੀ ਆਪਣੇ ਬੱਚਿਆਂ ਨੂੰ ਪੜ੍ਹਾਈਏ।
ਜੀ। ਜੀ। ਜੀ।
ਕਿਉਂਕਿ ਇੱਕ ਚੀਜ਼ ਹੈ ਕਿ ਰੰਗਤ ਜਿਹੜੀ ਆ, ਸੰਗਤ ਦੀ ਰੰਗਤ, ਜਿੱਦਾਂ ਸੰਗਤ ਦਾ ਪ੍ਰਯਾਸ ਹੋਏਗਾ ਉਦਾਂ ਦੀ ਰੰਗਤ ਆ ਜਾਣੀ ਹੈ।
ਜੀ। ਜੀ।
ਅਸੀਂ ਪਿਛਲੇ ਉੱਨੀ ਸੌ ਸਤਾਨਵੇਂ ਤੋਂ ਇਹ ਸਟਾਰਟ ਕੀਤਾ, ਅੱਜ ਲਗਭਗ ਅਠਾਈ ਸਾਲ ਹੋ ਗਏ।
ਜੀ।
ਅਠਾਈ ਸਾਲਾਂ ਦੇ ਵਿੱਚ ਟਰਸਟ ਦੇ ਮਾਧਿਅਮ ਤੋਂ ਅਨੇਕਾਂ ਐਡਵੋਕੇਟ ਬਣੇ।
ਸਾਥੀਓ, ਤੁਸੀਂ ਦੇਖ ਰਹੇ ਹੋ Dravid channel। ਸੋ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਵਾਲਮੀਕੀ ਤੀਰਥ ਤੋਂ ਤੁਹਾਡੇ ਲਈ ਇੱਕ ਵਿਸ਼ੇਸ਼ ਸੂਚਨਾ ਜਿਹੜੀ ਹੈ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਲਾ- ਜਾ ਰਹੇ ਹਾਂ ਕਿ ਬੀਤੇ ਰਾਤ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਪਾਵਨ ਵਾਲਮੀਕੀ ਤੀਰਥ ਤੇ ਬੜਾ ਅੱਛਾ ਜਿਹੜਾ ਆ ਸਿੱਖਿਆ ਚੇਤਨਾ ਸਫ਼ਰ ਜਿਹੜਾ ਲਗਾਇਆ ਜਾਂਦਾ, ਉਸ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਤੋਂ ਵੀ ਮੁੱਖ ਮਹਿਮਾਨ ਜਿਹੜੇ ਆਏ ਸੀ ਔਰ ਉਹਨਾਂ ਨੂੰ ਕੌਮੀ ਰਤਨ ਅਵਾਰਡ ਵੀ ਦਿੱਤਾ ਗਿਆ। ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਚਰਨਾਂ ਦੇ ਵਿੱਚ ਬਹਿ ਕੇ ਆਦਿ ਨਿਤਨੇਮ ਦਾ ਪਾਠ ਕਰਕੇ ਔਰ ਸੰਗਤਾਂ ਨੂੰ ਪਰਮਾਤਮਾ ਦੇ ਚਰਨਾਂ ਨਾਲ ਜੋੜਨ ਦੀ ਵੀ ਜਿਹੜੀ ਗੱਲਬਾਤ ਕੀਤੀ ਗਈ ਹੈ। ਸੋ ਸਾਰੀ ਸੰਗਤ, ਸੋ ਤੁਸੀਂ ਦੇਖ ਸਕਦੇ ਹੋ ਬਾਬਾ ਪ੍ਰਗਟਨਾਥ ਜੀ ਮਹਾਰਾਜ ਜੀ ਔਰ ਨਿਹੰਗ ਸਿੰਘ ਜਥੇਬੰਦੀਆਂ ਔਰ ਅਲੱਗ-ਅਲੱਗ ਸ਼ਹਿਰਾਂ ਤੋਂ ਆਈਆਂ ਸੰਗਤਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਔਰ ਗੱਲਬਾਤ ਕਰਦੇ ਆ ਕਿ ਜਿਹੜਾ ਪ੍ਰਯਾਸ ਹਰ ਸਾਲ ਕੀਤਾ ਜਾਂਦਾ ਕਿ ਕੌਮ ਦੀ ਨੁਹਾਰ ਦੇ ਵਿੱਚ ਉਮੀਦ ਕਰਦੇ ਆ ਕਿ ਕੌਮ ਦੀ ਨੁਹਾਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਾਨੂੰ ਰਿਜ਼ਲਟ ਦਿਸੂਗਾ? ਕੀ ਜਿਹੜੇ ਪ੍ਰਯਾਸ ਅਸੀਂ ਕਰ ਰਹੇ ਹਾਂ, ਕਿ ਇਹਨਾਂ ਪ੍ਰਯਾਸਾਂ ਦੇ ਨਾਲ ਪਰਿਵਰਤਨ ਦੀ ਲਹਿਰ ਖੜੀ ਹੋਊਗੀ? ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਸੋ ਗੱਲਬਾਤ ਕਰਦੇ ਹਾਂ ਜੋ ਐਜੂਕੇਸ਼ਨਲ ਟਰਸਟ ਦੇ ਮੁਖੀ ਨੇ ਅ, ਆਦਿ ਧਰਮ ਗੁਰੂ ਰਾਜ ਆਦੀਵੰਸ਼ੀ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਇਹੋ ਜਿਹੇ ਪ੍ਰਯਾਸ ਕਰਨੇ ਕਿੰਨੇ ਕੁ ਜ਼ਰੂਰੀ ਹੈ। ਹਾਂਜੀ ਸਰ, ਜੈ ਵਾਲਮੀਕੀ।
ਮੈਂ ਹਰਵਾਲ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਲਗਾਤਾਰ ਅ, ਪ੍ਰਯਾਸ ਤੁਸੀਂ ਕਰ ਰਹੇ ਹੋ, ਇਹੋ ਜਿਹੇ ਪ੍ਰਯਾਸ ਕਰਨੇ ਕਿੰਨੇ ਕੁ ਜ਼ਰੂਰੀ ਨੇ?
Kamleshwar Valmiki educational trust registered Bharat ਵੱਲੋਂ ਪਿਛਲੇ ਕਈ ਸਾਲਾਂ ਤੋਂ ਸਿੱਖਿਆ ਚੇਤਨਾ ਸ਼ਿਵਰ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਦੋ ਦਿਨ ਦਾ ਇਹ ਲਗਾਇਆ ਜਾਂਦਾ ਵਾ।
ਜੀ।
ਇਹ ਸ਼ਿਵਰ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਅਤੇ ਹੋਰ ਕਈ ਪ੍ਰਾਂਤਾਂ ਤੋਂ ਵੀ, ਜਿੱਦਾਂ ਮਹਾਰਾਸ਼ਟਰ ਤੋਂ ਵੀ ਸਾਡੇ ਪ੍ਰੋਫੈਸਰ ਪੜ੍ਹੇ ਲਿਖੇ ਜਿਹੜੇ ਸੀਗੇ ਬੁੱਧੀਜੀਵੀ ਸ਼ਮੂਲੀਅਤ ਕਰਦੇ ਆ
ਜੀ।
ਤੇ ਵਿਦੇਸ਼ਾਂ ਤੋਂ ਵੀ ਆਉਂਦੇ ਆ
ਜੀ।
ਕਿਉਂਕਿ ਉਹਦਾ ਮੁੱਖ ਏਜੰਡਾ ਜਿਹੜਾ ਹੈ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦਾ, ਉਹ ਹੈ ਐਜੂਕੇਸ਼ਨ ਦਾ, ਸਿੱਖਿਆ ਦੇ ਪ੍ਰਚਾਰ ਪ੍ਰਸਾਰ ਦਾ।
ਜੀ ਜੀ।
ਔਰ ਜਿਹੜਾ ਪ੍ਰਚਾਰ ਪ੍ਰਸਾਰ ਹੈ, ਇਹ ਕਿਸ ਤਰੀਕੇ ਦੇ ਨਾਲ, ਕਿਸ ਤਰ੍ਹਾਂ ਨੁੱਕੜ ਮੀਟਿੰਗਾਂ ਕਰਨੀਆਂ, ਕਿਸ ਤਰ੍ਹਾਂ ਪਿੰਡ ਪਿੰਡ 'ਚ ਜਾਣਾ। ਇਹ ਨਹੀਂ ਕਿ ਅਸੀਂ ਸਾਲ ਦੇ ਵਿੱਚ ਇਹੀ ਦੋ ਦਿਨ ਦਾ ਪ੍ਰੋਗਰਾਮ ਕਰਦੇ ਹਾਂ, ਕਿ ਇਹ ਤਾਂ ਦੋ ਦਿਨ ਦਾ ਅਸੀਂ ਇਸ਼ਤਿਹਾਰ ਕੱਢ ਕੇ ਅਖਬਾਰਾਂ 'ਚ ਜਾਂ ਹੋਰ ਮੀਡੀਆ ਰਾਹੀਂ ਦੱਸਦੇ ਹਾਂ।
ਜੀ।
ਇਸ ਤੋਂ ਇਲਾਵਾ ਸਾਡੀ ਟੀਮ ਨਿਰੰਤਰ ਪੰਜਾਬ, ਹਰਿਆਣਾ, ਦਿੱਲੀ, ਇਹ ਤਿੰਨ ਚਾਰ ਪ੍ਰਾਂਤ ਐਸੇ ਹੈ ਕਿ ਲਗਾਤਾਰ ਅਸੀਂ ਸਾਰਾ ਸਾਲ ਹੀ ਚੱਲਦੇ ਹਾਂ,
ਕੰਮ ਕਰਦੇ ਕੰਟੀਨਿਊ। ਜੀ।
ਔਰ ਉਹ 'ਚ ਕਿਸੇ ਪਿੰਡ 'ਚ ਪੱਚੀ ਲੋਕ ਇਕੱਠੇ ਹੋ ਗਏ, ਕਿਸੇ ਪਿੰਡ 'ਚ ਢਾਈ ਸੌ ਲੋਕ ਇਕੱਠੇ ਹੋ ਗਏ, ਕਿਤੇ ਮੈਂ ਕਿ ਪੰਦਰਾਂ ਲੋਕ ਇਕੱਠੇ ਹੋ ਗਏ। ਅਸੀਂ ਗਿਣਤੀ ਨਹੀਂ, ਅਸੀਂ ਕੁਆਲਿਟੀ ਦੇ ਹਿਸਾਬ ਨਾਲ ਚੱਲਦੇ ਹਾਂ।
ਤੁਸੀਂ ਇੱਕ ਗੱਲ ਕੀਤੀ ਕਿ ਐਜੂਕੇਸ਼ਨ ਤੇ ਕੰਮ ਕਰਨਾ ਬਹੁਤ ਜ਼ਰੂਰੀ ਆ। ਐਜੂਕੇਸ਼ਨ ਕਿੰਨੀ ਕੁ ਜ਼ਰੂਰੀ? ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ 'ਚ ਕਲਮ ਹੈ, ਉਹ ਵੀ ਗਿਆਨ ਦੀ ਗੱਲ ਕਰਦੇ ਨੇ, ਤੁਸੀਂ ਵੀ ਉਸੇ ਜਿਹੜਾ ਕਨਸੈਪਟ ਨੂੰ ਫੜ ਕੇ ਕੰਮ ਕਰ ਰਹੇ ਹੋ। ਤੁਹਾਨੂੰ ਲੱਗਦਾ ਕਿ ਕੌਮ ਦੇ ਵਿੱਚ ਕਿੰਨੀ ਕੁ ਜ਼ਰੂਰਤ ਹੈ ਐਜੂਕੇਸ਼ਨ ਦੀ? ਕਿਉਂਕਿ ਤੁਸੀਂ ਗਰਾਊਂਡ ਲੈਵਲ ਤੇ ਬੜਾ ਵਰਕ ਕਰਦੇ ਹੋ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਕਿੰਨੀ ਕੁ ਘਾਟ ਆ ਐਜੂਕੇਸ਼ਨ ਦੀ?
ਐਜੂਕੇਸ਼ਨ ਦਾ ਮਿਆਰ ਤਾਂ ਵਧਿਆ,
ਜੀ।
ਐਸੀ ਗੱਲ ਨਹੀਂ ਕਿ ਸਾਡੀ ਪਰਸੈਂਟੇਜ ਨਹੀਂ ਵਧੀ ਆ, ਵਧੀ ਹੈ।
ਜੀ।
ਲੇਕਿਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਦੀ ਜੋ ਸੋਚ ਹੈ ਕਿ ਸਾਨੂੰ ਐਜੂਕੇਸ਼ਨ ਉੱਦਾਂ ਦੀ ਚਾਹੀਦੀ ਜਿੱਦਾਂ ਦੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਗ੍ਰਹਿਣ ਕੀਤੀ, ਕਿ ਉਹਨਾਂ ਨੇ ਐਜੂਕੇਸ਼ਨ ਲੈ ਕੇ ਪੇ ਬੈਕ ਟੂ ਸੁਸਾਇਟੀ, ਜਿਹੜਾ ਸਮਾਜ ਲਈ ਕਰਮ ਕੀਤਾ, ਸਮਾਜ ਦੇ ਉਥਾਨ ਲਈ ਕੰਮ ਕੀਤਾ, ਜਿਹੜਾ ਗਰੀਬਾਂ ਮਜਲੂਮਾਂ ਲਈ ਜਿਨ੍ਹਾਂ ਨੂੰ ਕਈ ਸਦੀਆਂ ਤੋਂ ਅਧਿਕਾਰ ਹੀ ਨਹੀਂ ਸੀ ਮਿਲੇ, ਉਹਨਾਂ ਲਈ ਜਿਹੜਾ ਕੰਮ ਕੀਤਾ।
ਜੀ। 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 ਜੀ।
ਕੋਈ ਲੋਕ ਪੜ੍ਹਦੇ ਲਿਖਦੇ ਤਾਂ ਅੱਜ ਵੀ ਆ, ਅਫਸਰ ਵੀ ਲੱਗਦੇ ਆ, ਉਹ ਸਿਰਫ ਆਪਣੇ ਆਪ ਦੇ ਲਈ, ਆਪਣੇ ਸਮਾਜ ਦੇ ਲਈ।
ਜੀ। ਜੀ।
ਲੇਕਿਨ ਟਰਸਟ ਦੀ ਜਿਹੜੀ ਸੋਚ ਹੈ ਕਿ ਅਸੀਂ ਜਿਹੜੇ ਬੱਚੇ ਪੜ੍ਹ ਰਹੇ ਆ ਉਹਨਾਂ ਨੂੰ ਇੱਥੇ ਤਾਂ ਲਿਆਈਦਾ, ਦੋ ਦਿਨ ਇੱਥੇ ਤਾਂ ਰੱਖੀਦਾ ਵਾ ਕਿ ਉਹਨਾਂ ਨੂੰ ਇਹ ਸਿਖਾਉਣਾ ਕਿ ਆਪਾਂ ਇਸ ਸਮਾਜ, ਇਸ ਧਰਮ ਚੋਂ ਲੋਕ ਆ।
ਜੀ।
ਇਹਦੇ ਵਿੱਚ ਪੜ੍ਹੇ ਲਿਖੇ ਵੀ ਲੋਕ ਹੁੰਦੇ ਆ, ਜਿਹੜੇ ਬੱਚੇ ਮਾਂ-ਬਾਪ ਅਨਪੜ੍ਹ ਆ, ਬੱਚੇ ਪੜ੍ਹ ਰਹੇ ਆ, ਉਹ ਲੋਕ ਵੀ ਹੁੰਦੇ ਆ।
ਜੀ।
ਅਸੀਂ ਉਹਨਾਂ ਦਾ ਇੱਕ ਸੁਮੇਲ ਕਰਾਈਦਾ ਤਾਂ ਕਿ ਜਿਹੜੇ ਪੜ੍ਹੇ ਲਿਖੇ ਲੋਕਾਂ ਵੱਲ ਜਿਹੜੇ ਅਨਪੜ੍ਹ ਰਹਿ ਗਏ ਉਹ ਦੇਖਣ, ਉਹਨਾਂ 'ਚ ਇਹ ਗੱਲ ਆਵੇ ਅਸੀਂ ਵੀ ਆਪਣੇ ਬੱਚਿਆਂ ਨੂੰ ਪੜ੍ਹਾਈਏ।
ਜੀ। ਜੀ। ਜੀ।
ਕਿਉਂਕਿ ਇੱਕ ਚੀਜ਼ ਹੈ ਕਿ ਰੰਗਤ ਜਿਹੜੀ ਆ, ਸੰਗਤ ਦੀ ਰੰਗਤ, ਜਿੱਦਾਂ ਸੰਗਤ ਦਾ ਪ੍ਰਯਾਸ ਹੋਏਗਾ ਉਦਾਂ ਦੀ ਰੰਗਤ ਆ ਜਾਣੀ ਹੈ।
ਜੀ। ਜੀ।
ਅਸੀਂ ਪਿਛਲੇ ਉੱਨੀ ਸੌ ਸਤਾਨਵੇਂ ਤੋਂ ਇਹ ਸਟਾਰਟ ਕੀਤਾ, ਅੱਜ ਲਗਭਗ ਅਠਾਈ ਸਾਲ ਹੋ ਗਏ।
ਜੀ
ਅਠਾਈ ਸਾਲਾਂ ਦੇ ਵਿੱਚ ਟਰਸਟ ਦੇ ਮਾਧਿਅਮ ਤੋਂ ਅਨੇਕਾਂ ਐਡਵੋਕੇਟ ਬਣੇ, ਅਨੇਕਾਂ ਇੰਜੀਨੀਅਰ ਬਣੇ, ਅਨੇਕਾਂ ਲੋਕ ਇੱਥੋਂ ਸਿੱਖਿਆ ਲੈ ਕੇ ਬਾਹਰ ਵੀ ਸੈੱਟ ਹੋਏ, ਹੋਰ ਵਧੀਆ ਜੌਬ 'ਚ, ਟੀਚਿੰਗ ਲਾਈਨ 'ਚ ਵੀ ਗਏ।
ਜੀ ਜੀ
ਬਹੁਤ ਸਾਰੇ ਬੱਚੇ ਮੈਂ ਇੱਥੋਂ ਪੜ੍ਹ ਕੇ ਗਏ ਤੇ ਬਹੁਤ ਸਾਰੇ ਬੱਚਿਆਂ ਦੀ ਹੈਲਪ ਵੀ ਕੀਤੀ ਗਈ ਇਸ ਟਰਸਟ ਦੇ ਮਾਧਿਅਮ ਤੋਂ।
ਜੀ।
ਉਹ ਟਰਸਟ ਵੀ ਜਿਹੜੀ ਸੀਗੀ, ਸਮਾਜ ਜਿਹੜੇ ਪੜ੍ਹੇ ਲਿਖੇ ਲੋਕ ਸੀ, ਜਿਹੜੇ ਇੰਪਲਾਈਜ਼ ਲੋਕ ਸੀ, ਜਿਹੜੇ ਮੁਲਾਜ਼ਮ ਸੀ, ਚਾਹੇ ਕੋਈ ਟੀਚਰ ਸੀ, ਚਾਹੇ ਬੈਂਕ ਮੁਲਾਜ਼ਮ ਸੀ, ਚਾਹੇ ਕਿਸੇ ਹੋਰ ਡਿਪਾਰਟਮੈਂਟ 'ਚ ਸੀਗਾ, ਉਹਨਾਂ ਤੋਂ ਸਹਿਯੋਗ ਲੈ ਕੇ ਕੀਤੀ ਗਈ।
ਜੀ। ਤੁਸੀਂ ਇੱਕ ਗੱਲ ਜੀ
ਅੱਜ ਤੱਕ ਟਰਸਟ ਨੇ ਕਦੀ ਵੀ ਸਰਕਾਰ ਦੀ ਗ੍ਰਾਂਟ ਨਹੀਂ ਲਈ।
ਜੀ ਜੀ ਜੀ
ਜੇਕਰ ਟਰਸਟ ਅੱਜ ਇੱਕ ਸਕੂਲ ਬਣਾ ਰਿਹਾ ਵਾ, ਅੱਜ ਉਹਦੇ ਚੌਵੀ ਪਿੱਲਰ ਖੜੇ ਹੋ ਗਏ, ਲੈਂਟਰ ਤੇ ਖੜਾ ਵਾ, ਉਹ ਲੈਂਟਰ ਵੀ ਜਦ ਪਾਉਣਾ ਵਾ ਤੇ ਸਮਾਜ ਦੇ ਇੱਕ ਇੱਕ ਰੁਪਏ ਦੇ ਨਾਲ ਹੀ ਪਾਉਣਾ ਵਾ। ਇਹ ਟਰਸਟ ਦਾ ਪਹਿਲਾਂ ਹੀ ਇੱਕ ਏਜੰਡਾ ਬਣਿਆ ਹੋਇਆ ਵੀ ਅਸੀਂ ਜੋ ਵੀ ਕਾਰਜ ਕਰਨੇ ਆ, ਆਪਣੇ ਸਮਾਜ ਤੋਂ ਵੀ ਇੱਕ ਇੱਕ ਰੁਪਈਆ ਲੈ ਕੇ ਕਰਨਾ ਵਾ।
ਜੀ। ਜਿਵੇਂ ਤੁਸੀਂ ਗੱਲ ਕਰਦੇ ਸੀ ਐਜੂਕੇਸ਼ਨ ਦੀ ਕਿ ਬੱਚਿਆਂ ਨੂੰ ਵੀ ਜਿਹੜਾ ਉਤਸ਼ਾਹਿਤ ਕਰਨ ਦੇ ਲਈ ਜਿਹੜਾ ਤੁਹਾਡੇ ਵੱਲੋਂ ਪ੍ਰਯਤਨ ਕੀਤੇ ਜਾਂਦੇ ਕਿ ਉਹਨਾਂ ਨੂੰ ਸਨਮਾਨ ਕੀਤਾ ਜਾਂਦਾ, ਬੱਚਿਆਂ ਨੂੰ ਸਨਮਾਨ ਕਰਕੇ ਕੀ ਕੀ ਅਹਿਸਾਸ ਦਿਵਾਉਣਾ ਚਾਹੁੰਦੇ ਹੋ ਕਿ ਕਿਵੇਂ ਉਹ ਕੌਮ ਦੇ ਨਾਲ ਜੁੜਨ?
ਜਿਹੜੇ ਬੱਚੇ ਵਧੀਆ ਖੇਡਾਂ ਦੇ ਵਿੱਚ ਅੱਵਲ ਆਉਂਦੇ ਆ, ਪੜ੍ਹਾਈ ਦੇ ਵਿੱਚ ਅੱਸੀ ਪਰਸੈਂਟ ਤੋਂ ਪਲੱਸ ਨੰਬਰ ਲੈਂਦੇ ਆ, ਜਾਂ ਇੰਜੀਨੀਅਰਿੰਗ ਕਰਦੇ ਆ, ਮੈਡੀਕਲ ਕਰਦੇ ਆ, ਹੋਰ ਐਲ ਐਲ ਬੀ ਕਰਦੇ ਆ, ਇਹੋ ਜਿਹੇ ਬੱਚਿਆਂ ਨੂੰ ਅਸੀਂ ਹਰ ਸਾਲ ਸਨਮਾਨਿਤ ਕਰੀਦਾ। ਉਹਦੇ ਪਿੱਛੇ ਕਾਰਨ ਇਹ ਹੈ ਕਿ ਸਾਡਾ ਪੜ੍ਹਿਆ ਲਿਖਿਆ ਜਿਹੜਾ ਜਿਹੜਾ ਵਰਗ ਹੈ, ਉਹ ਜਦੋਂ ਨੌਕਰੀ 'ਚ, ਜਦੋਂ ਜੋਬ 'ਚ ਜਾਂਦਾ ਵਾ, ਸਭ ਤੋਂ ਪਹਿਲਾਂ ਉਹ ਕੀ ਕੰਮ ਕਰਦਾ? ਆਪਣਾ ਧਰਮ ਛੱਡਦਾ।
ਜੀ।
ਉਹ ਰਾਧਾ ਸੁਆਮੀ, ਨਿਰੰਕਾਰੀ, ਹੋਰ ਜਿੰਨੇ ਵੀ ਹੈਗੇ, ਉਧਰ ਨੂੰ ਮੱਗੀ ਨੱਠਦਾ ਭੱਜਦਾ, ਪਰਮਾਤਮਾ ਵਾਲਮੀਕੀ ਮਹਾਰਾਜ ਤੋਂ ਦੂਰ ਹੋ ਜਾਂਦਾ। ਪਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਂ ਦੇ ਨਾਲ ਹੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈਂਦਾ, ਆਪਣੇ ਆਪ ਨੂੰ ਮਜ਼੍ਹਬੀ ਲਿਖ ਕੇ ਨੌਕਰੀਆਂ ਲੈਂਦਾ। ਉਹ ਬਾਬਾ ਜੀਵਨ ਸਿੰਘ ਜੀ ਨੂੰ ਵੀ ਭੁੱਲ ਜਾਂਦਾ, ਉਹ ਭਗਵਾਨ ਵਾਲਮੀਕੀ ਮਹਾਰਾਜ ਨੂੰ ਵੀ ਭੁੱਲ ਜਾਂਦਾ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਵੀ ਭੁੱਲ ਜਾਂਦਾ।
ਜੀ।
ਆਹ ਜਿਹੜੇ ਬੱਚੇ ਆ ਸੋਲਾਂ ਸਾਲ ਤੋਂ, ਅਠਾਰਾਂ ਸਾਲ ਤੋਂ, ਵੀਹ ਸਾਲ ਦੀ ਏਜ ਜਿਹੜੇ ਪੜ੍ਹ ਰਹੇ ਆ, ਇਹਨਾਂ ਨੂੰ ਇੱਥੇ ਤਾਂ ਦੋ ਦਿਨ ਰੱਖੀਦਾ ਘੱਟੋ ਘੱਟ। ਆਹ ਨਿਤਨੇਮ ਪਾਠ ਦੇ ਰਾਹੀਂ ਆਪਾਂ ਜੋ ਦੋ ਦਿਨ ਇੱਥੇ ਵਿਚਾਰਾਂ ਹੋਣੀਆਂ, ਜਦੋਂ ਉਹਨਾਂ ਨੇ ਮੈਚੁਰ ਹੋਣਾ ਵਾ, ਜਦੋਂ ਉਹਨਾਂ ਕਿਸੇ ਜੌਬ 'ਚ ਜਾਣਾ ਵਾ, ਉਹ ਸਿੱਧੇ ਤੇ ਸਿੱਧੇ ਕਿਤੇ ਵੀ ਸ਼ਹਿਰ 'ਚ ਕਿਤੇ ਵੀ ਜਾ ਕੇ ਰਹਿਣ, ਦੇਸ਼ ਵਿਦੇਸ਼ 'ਚ, ਉਹ ਜੁੜਨਗੇ ਤੇ ਵਾਲਮੀਕਨ ਸਮਾਜ ਦੇ ਨਾਲ ਜੁੜਨਗੇ ਤੇ ਆਪਣੇ ਪਰਿਵਾਰਾਂ ਦੇ ਨਾਲ।
ਜੀ।
ਉਹਨਾਂ ਦੇ ਵਿੱਚ ਇੱਕ ਗੱਲ ਅਸੀਂ ਭਰ ਰਹੇ ਹਾਂ, ਪੇ ਬੈਕ ਟੂ ਸੁਸਾਇਟੀ।
ਜੀ
ਕਿਸੇ ਵੀ ਰੂਪ ਰੂਪ ਦੇ ਵਿੱਚ ਤੁਸੀਂ ਸਮਾਜ ਨੂੰ ਕੀ ਦੇ ਰਹੇ ਹੋ? ਕੋਈ ਦਿਮਾਗ ਦੇ ਰਿਹਾ, ਕੋਈ ਸਰੀਰਕ ਪੱਖੋਂ ਆਪਣਾ ਸ਼ਰਮ ਦੇ ਰਿਹਾ, ਕੋਈ ਪੰਜ ਸੌ ਹਜ਼ਾਰ ਰੁਪਏ ਮਹੀਨਾ ਦੇ ਰਿਹਾ। ਇਹ ਕਈ ਤਰ੍ਹਾਂ ਦੇ ਜਿਹੜੇ ਹੈ ਕਰਮ ਹੈ, ਉਹ ਕਰਕੇ ਜਿਹੜਾ ਹੈ ਉਹ ਤਦ ਜਾ ਕੇ ਇਹ ਜਿਹੜਾ ਪੇ ਬੈਕ ਟੂ ਸੁਸਾਇਟੀ ਆ, ਉਹਨੂੰ ਅਸੀਂ ਸਾਰਥਕ ਕਰਨ ਵਾਸਤੇ ਇਹ ਪ੍ਰਯਾਸ ਕਰ ਰਹੇ ਹਾਂ। ਇਹ ਬੱਚਿਆਂ ਤੋਂ ਇਹੀ ਆਸ ਰੱਖਦੇ ਹਾਂ। ਹਰ ਸਾਲ ਅਸੀਂ ਪੰਜਾਹ ਤੋਂ ਲੈ ਕੇ ਸੌ ਤੱਕ ਬੱਚੇ ਸਾਡੇ ਕੋਲ ਆ ਜਾਂਦੇ ਆ ਔਰ ਐਤਕੀ ਬਹੁਤ ਸਾਰੇ ਬੱਚਿਆਂ ਦੀ ਲਿਸਟ ਤਾਂ ਆਈ ਸੀਗੀ, ਲੇਕਿਨ ਸਾਡੇ ਕੋਲ ਕਈ ਪਹੁੰਚੇ ਵੀ ਨਹੀਂਗੇ, ਤੇ ਚਲੋ ਨੈਕਸਟ ਟਾਈਮ ਫਿਰ ਸਹੀ।
ਜੀ।
ਲੇਕਿਨ ਫਿਰ ਵੀ ਰਾਤ ਤੁਸੀਂ ਦੇਖਿਆ ਕਿ ਲਗਭਗ ਪੰਜਾਹ ਪਲੱਸ ਬੱਚੇ ਜਿਹੜੇ ਸੀਗੇ ਜਿਨ੍ਹਾਂ ਨੂੰ ਆਪਾਂ ਸਨਮਾਨਿਤ ਕੀਤਾ, ਤੇ ਆਸ ਹੈ ਕਿ ਜਦੋਂ ਆਪਾਂ ਕੋਈ ਬੂਟਾ ਲਾਉਨੇ ਆ ਤੇ ਮਾਲੀ ਤਾਂ ਇਹੀ ਸੋਚਦਾ ਵੀ ਇਹਨੂੰ ਫਲ ਫੁੱਲ ਲੱਗਣਗੇ, ਇਹ ਬੂਟੇ ਹੀ ਆ।
ਬਿਲਕੁਲ ਜੀ। ਜੀ ਜੀ ਜਿਨ੍ਹਾਂ ਨੂੰ ਸਨਮਾਨ ਕੀਤਾ। ਜੀ ਜੀ
ਅਸੀਂ ਉਹਨਾਂ ਨੂੰ ਇਹ ਉਹਨਾਂ ਨੂੰ ਸਨਮਾਨਿਤ ਕਰਕੇ ਇੱਕ ਸਮਝ ਲਓ ਕਿ ਉਹਨਾਂ ਨੂੰ ਖਾਦ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਇਹ ਵੱਡੇ ਹੋ ਕੇ ਜਦੋਂ ਫਲ ਦੇਣ ਤਾਂ ਸਮਾਜ ਨੂੰ ਇਹਦਾ ਫਾਇਦਾ ਪਹੁੰਚੇ, ਲਾਭ ਹੋਵੇ।
ਸਮਾਜ ਦੀ ਇਹ ਬੈਕਵਰਡ ਕਰ। ਔਰ ਸਕੂਲ ਦੀ ਤੁਸੀਂ ਗੱਲ ਕਰਦੇ ਸੀ, ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ ਕਾਫੀ ਲੰਮਾ ਸਮਾਂ ਹੋ ਗਿਆ ਸਕੂਲ ਦੇ ਲਈ ਸੰਘਰਸ਼ ਕਰਦੇ ਆ। ਕੀ ਸਮਾਜ ਵੱਲੋਂ ਜਿਵੇਂ ਤੁਸੀਂ ਪ੍ਰਯਾਸ ਕਰਦੇ ਹੋ, ਤੁਹਾਨੂੰ ਲੱਗਦਾ ਕਿ ਸਮਾਜ ਸਪੋਰਟ ਨਹੀਂ ਕਰ ਰਿਹਾ?
ਦੇਖੋ, ਜਦੋਂ ਤੱਕ ਆਪਾਂ ਗੱਲ ਕਰੀਏ ਕਿ ਸਿਰਫ ਪੱਚੀ ਤੀਹ ਲੱਖ ਰੁਪਏ ਦੀ ਗੱਲ ਹੈ ਲੈਂਟਰ ਦੀ,
ਜੀ
ਤੇ ਐਡਾ ਵੱਡਾ ਸਮਾਜ, ਜਦੋਂ ਆਪਾਂ ਗਿਣਤੀ ਦੱਸਦੇ ਹਾਂ ਆਪਣੀ ਕਿਤੇ ਵੀ ਖੜ ਕੇ ਵੀ ਸਾਡੇ ਇੰਨੇ ਲੱਖ, ਸਾਡੇ ਇੰਨੇ ਪਰਸੈਂਟ ਲੋਕ ਹੈ, ਤੇ ਜੇ ਆਪਾਂ ਮੰਨ ਲਈਏ ਅੱਜ ਪੈਂਤੀ ਚਾਲੀ ਲੱਖ ਲੋਕ ਵੀ ਹੈ ਵਾਲਮੀਕੀ ਮਜ਼੍ਹਬੀ ਸਮਾਜ ਦੇ, ਇੱਕ ਇੱਕ ਰੁਪਈਆ ਵੀ ਦੇਣ ਤਾਂ ਚਾਲੀ ਲੱਖ ਰੁਪਏ ਇਕੱਠਾ ਹੋ ਜਾਂਦਾ।
ਜੀ ਜੀ
ਜੇ ਹਰ ਮਹੀਨੇ ਇੱਕ ਇੱਕ ਰੁਪਈਆ ਦੇਣ ਤਾਂ ਅਸੀਂ ਹਰ ਸਾਲ ਇੱਕ ਸਕੂਲ ਨਵਾਂ ਖੜਾ ਕਰ ਦਈਏ।
ਜੀ
ਜਿੱਦਣ ਇਹਨਾਂ ਦੀ ਸੋਚ ਇਸ ਕੰਮ ਕਰਮ ਵੱਲ ਆ ਗਈ ਤੇ ਸਕੂਲ ਕਾਲਜ, ਕਿਉਂਕਿ ਇਹ ਟਰਸਟ ਦਾ ਮਿਸ਼ਨ ਹੈ, ਅਸੀਂ school college technical institute plus ਪਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਂ ਤੇ ਯੂਨੀਵਰਸਿਟੀ ਔਰ ਹਸਪੀਟਲ ਵੀ ਵਧੀਆ, ਅੱਜ ਦਾ ਜੋ ਜਿਸ ਤਰ੍ਹਾਂ ਦਾ ਸਿਸਟਮ ਹੈ ਵਧੀਆ ਮਾਡਲ ਟਾਈਪ ਦਾ, ਉੱਦਾਂ ਦਾ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਂ ਤੇ ਹਸਪੀਟਲ ਵੀ ਬਣਾਵਾਂਗੇ।
ਜੀ
ਅਸੀਂ ਇਹ ਪ੍ਰਯਾਸ ਕਰ ਵੀ ਰਹੇ ਹਾਂ ਤੇ ਫਰਿਆਦ ਵੀ ਕਰ ਰਹੇ ਹਾਂ ਪਰਮਾਤਮਾ ਦੇ ਚਰਨਾਂ 'ਚ ਵੀ ਤੇ ਸੰਗਤ ਦੇ ਚਰਨਾਂ 'ਚ ਵੀ, ਵੀ ਇਹੋ ਜਿਹੇ ਜਿਹੜੇ ਪ੍ਰਯਾਸ ਜਿਹੜੇ ਮਿੱਥੇ ਹੋਏ ਪ੍ਰੋਗਰਾਮ ਆ ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਹੋਣੇ ਆ।
ਸਮਾਜ
ਜਿਸ ਦਿਨ ਸੰਗਤ ਨੇ ਸਹਿਯੋਗ ਦੇਣਾ ਸ਼ੁਰੂ ਕਰ ਦਿੱਤਾ ਤੇ ਉਸੇ ਦਿਨ ਹੀ ਇਹਦੇ ਰਿਜ਼ਲਟ ਵੀ ਸਾਰਿਆਂ ਨੂੰ ਦਿਸਣੇ ਸ਼ੁਰੂ ਹੋ ਜਾਣੇ।
ਜੀ। ਵਿਸ਼ੇਸ਼ ਤੌਰ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਜਿਹੜਾ ਇਸ ਕਾਰਜਕ੍ਰਮ ਦੇ ਵਿੱਚ ਪਹੁੰਚੀਆਂ ਸੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਭਗਵਾਨ ਵਾਲਮੀਕੀ ਮਹਾਰਾਜ ਦੀ ਸਿੱਖਿਆਵਾਂ ਨੂੰ ਲੈ ਕੇ ਜੋ ਇਹ ਕਾਰਜਕ੍ਰਮ ਕੀਤਾ ਗਿਆ, ਉਸ ਕਾਰਜਕ੍ਰਮ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਖਾਲਸਾ ਜੀ।
ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਜੋ ਐ ਐਜੂਕੇਸ਼ਨ ਵੱਲੋਂ, ਸਿੱਖਿਆ ਕੇਂਦਰ ਵੱਲੋਂ ਵੀ ਅੱਜ ਹੀ ਰਾਤ ਦਾ ਵੇਖਣ ਦਾ ਪ੍ਰੋਗਰਾਮ, ਔਰ ਸਾਡਾ ਮਨ ਨੂੰ ਬੜੀ ਖੁਸ਼ੀ ਹੋਈ ਆ ਬਈ ਜੇ ਇਹੋ ਜਿਹੇ ਪ੍ਰੋਗਰਾਮ ਹੋਣ ਤੇ ਅੱਗੇ ਕੌਮ ਤਰੱਕੀ ਕਰ ਸਕਦੀ ਆ, ਖੁਸ਼ਹਾਲ ਹੋ ਸਕਦੀ ਆ।
ਜੀ ਜੀ ਜੀ
ਤੋ ਸਾਡਾ ਇਹ ਵਿਸ਼ਵਾਸ ਆ
ਜੀ
ਔਰ ਆਦੀਵਾਸੀ ਜੀ ਨੂੰ ਅਸੀਂ ਇਹ ਬੇਨਤੀ ਵੀ ਕਰਨੇ ਆ ਤੇ ਆਪਣੇ ਦਲ ਪੰਥ ਵੱਲੋਂ
ਜੀ
ਇਹਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਸ ਕੰਮ ਦੇ ਵਿੱਚ ਅਸੀਂ ਹਰ ਤਰ੍ਹਾਂ ਨਾਲ ਖੜੇ ਆ।
ਜੀ
ਜੋ ਵੀ ਕੋਈ ਇਹ ਧਰਮ ਦਾ ਕੰਮ ਆਵੇਗਾ, ਇਹ ਵਾਲਮੀਕ ਸ਼ਕਤੀ ਵੇਦੀ ਤੁਹਾਡੀ ਲੌਕਿ ਦਲ ਇਹ ਬਿਲਕੁਲ ਤਿਆਰ ਬਰ ਤਿਆਰ ਆ ਸੇਵਾ ਵਾਸਤੇ।
ਜੀ ਜੀ
ਤੇ ਜਿਹੜਾ ਦੋ ਦਿਨ ਇੱਥੇ ਇਹ ਪ੍ਰੋਗਰਾਮ ਚੱਲਦਾ, ਇਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ।
ਭੋਲੇ ਭਾਲੇ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ, ਗੁਰੂ ਨਾਲ ਜੋੜਨ ਵਾਸਤੇ ਇੱਕ ਬਹੁਤ ਵੱਡਾ ਕਾਰਜ ਆ।
ਜੀ। ਜੀ।
ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਵਾਲਮੀਕ ਭਗਵਾਨ ਨੂੰ ਜਾਂ ਨਿਰੰਕਾਰ ਨੂੰ ਦੇ ਨਾਲ ਜੋੜਦੇ ਆ ਕਿ ਭੋਲੇ ਭਾਲੇ ਭੋਲੇ ਜੀਆਂ ਨੂੰ, ਤੇ ਭਗਵਾਨ ਖੁਸ਼ ਹੁੰਦਾ ਹੈ। ਕਿਉਂਕਿ ਆਪਾਂ ਆਏ ਇਸ ਧਰਤੀ ਤੇ ਕਾਹਦੇ ਵਾਸਤੇ ਆ? ਨਾਮ ਜਪਣ ਵਾਸਤੇ ਭਗਵਾਨ ਦਾ। ਉੱਤੋਂ ਜਦੋਂ ਆਉਣੇ ਆ, ਇਹ ਵਾਅਦਾ ਕਰਕੇ ਆਉਣੇ ਆ, ਜਦ ਟੰਗਿਆ ਸੀ ਪੁੱਠਾ ਪੇਟ ਅੰਦਰ, ਕਹਿੰਦਾ ਰੱਬ ਨੂੰ ਜਾਨ ਬਚਾ ਮੇਰੀ, ਤੇ ਬਾਹਰ ਜਾ ਕੇ ਬੰਦਗੀ ਕਰੂੰ ਤੇਰੀ।
ਜੀ।
ਤੋ ਜੀ ਆਦੀਵਾਸੀ ਜੀ ਟਰਸਟ ਵੱਲੋਂ, ਸਿੱਖਿਆ ਕੇਂਦਰ ਵੱਲੋਂ ਇਹ ਬਹੁਤ ਵਧੀਆ ਸ਼ਲਾਘਾਯੋਗ ਕਾਰਜ ਕਰ ਰਹੇ ਨੇ ਔਰ ਲੋਕਾਂ ਨੂੰ ਜੋੜ ਰਹੇ ਨੇ ਮਹਾਰਾਜ ਨਾਲ। ਤੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਭਗਵਾਨ ਵਾਲਮੀਕ ਅੱਗੇ ਅਰਦਾਸ ਕਰਨੇ ਆ ਵੀ ਇਹਨਾਂ ਨੂੰ ਮਹਾਰਾਜ ਸ਼ਕਤੀ ਬਖਸ਼ਕ, ਇਹਨਾਂ ਨੂੰ ਦਿਮਾਗ ਬਖਸ਼ਕ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਰਜ ਜਿਹੜਾ ਅਧੂਰੇ ਨੇ ਇਹ ਪੂਰੇ ਹੋ ਸਕਣ।
ਜੀ, ਬਹੁਤ ਬਹੁਤ ਧੰਨਵਾਦ।